ਜਿਸ ਨੂੰ ਉਹ ਮੁੰਡਾ ਝੁਲਸਿਆ ਵਾ, ਅੱਸੀ ਪਰਸੈਂਟ ਝੁਲਸ ਗਿਆ, ਉਦੋਂ ਸਰਕਾਰ ਨੇ ਕਿਸੇ ਨੇ ਕੋਈ ਪੋਸਟ ਪਾ ਕੇ ਜਾਂ ਕਿਸੇ ਨੇ ਵੀ ਨਹੀਂ ਕਿਹਾ। ਤੇ ਅਸੀਂ ਆਲ ਜਿੰਨੇ ਪੰਜਾਬ ਦੇ ਮੁੰਡੇ ਫਾਇਰ ਬ੍ਰਿਗੇਡ ਦੇ ਸਾਰੇ ਫੰਡ ਇਕੱਠਾ ਕਰਕੇ ਉਹ ਪਹੁੰਚੇ, ਉਹਨਾਂ ਦਿੱਤਾ ਸਾਰਾ।
ਅਠੱਤੀ ਚਾਲੀ ਲੱਖ ਰੁਪਈਆ ਮੇਰੇ ਖਿਆਲ ਹਸਪੀਟਲ ਵਾਲਿਆਂ ਨੇ ਮੰਗਿਆ ਸੀ, ਤੇ ਉਹ ਜੇ ਅਠੱਤੀ ਚਾਲੀ ਲੱਖ ਜਾਂ ਸਰਕਾਰ ਜਾਂ ਕੋਈ ਵੀ ਚੁੱਕ ਲੈਂਦਾ, ਇਸ ਟਾਈਮ ਉਹ ਗਗਨਦੀਪ ਜਿੰਦਾ ਹੋਣਾ ਸੀ।
ਹੁਣ ਉਹ ਬੰਦੇ ਚੰਗੇ ਆ ਜਿਹੜੇ ਸ਼ਰਾਬ ਪੀ ਕੇ ਮਰ ਗਏ ਆ। ਉਸੇ ਵੇਲੇ ਮੌਕੇ ਤੇ ਹੀ ਮੁੱਖ ਮੰਤਰੀ ਸਾਹਿਬ ਨੇ ਦਸ ਦਸ ਲੱਖ ਰੁਪਏ ਦਿੱਤਾ। ਤੇ ਇਹ ਕਿਹੜਾ ਸਾਡਾ ਵੀਰ ਅੱਗ 'ਚ ਝੁਲਸ ਕੇ ਪੂਰਾ ਹੋਇਆ, ਇਹਨੂੰ ਕੋਈ ਐਲਾਨ ਨਹੀਂ ਹੈਗਾ।
ਤੇ ਜੇ ਉਹਨਾਂ ਨੂੰ ਕਰਤਾ ਤੇ ਫਿਰ ਇਹਨਾਂ ਵਾਸਤੇ ਵੀ ਅਸੀਂ ਅਸੀਂ ਵੀ ਪਿੰਡ ਹੋਕਾ ਦੇਵਾਂਗੇ, ਸ਼ਰਾਬ ਪੀਓ ਤੇ ਦਸ ਲੱਖ ਰੁਪਏ ਕਮਾਓ। ਹਰ ਇੱਕ ਬੰਦਾ ਸੋਚੇਗਾ।
ਨਾਲੇ ਭਾਈ ਪੱਕੀ ਨੌਕਰੀ ਕਹਿੰਦੇ ਦੇਵਾਂਗੇ ਉਹਨਾਂ ਨੂੰ, ਨਾਲੇ ਪੱਕੀ ਨੌਕਰੀ ਦੇਵਾਂਗੇ। ਜਿਹੜੇ ਮੁਲਾਜ਼ਮ ਮਰੇ ਨੇ ਆਪਣੇ ਸ਼ਰਾਬ ਪੀ ਕੇ, ਉਹਨੇ ਪਰਿਵਾਰ ਨੂੰ ਪੱਕੀ ਨੌਕਰੀ ਵੀ ਦੇਵਾਂਗੇ।
ਤੁਹਾਡੇ ਮੁਲਾਜ਼ਮ ਨੂੰ?
ਸਾਡੇ ਮੁਲਾਜ਼ਮ ਨੂੰ ਤੇ ਕੁਛ ਹੈ ਹੀ ਨਹੀਂ ਜੀ।
ਤੁਸੀਂ ਸਾਰੇ ਬਈ ਕੱਚੇ ਮੁਲਾਜ਼ਮ?
ਸਾਰੇ ਕੱਚੇ ਜੀ।
ਕਿੰਨੀ ਤਨਖਾਹ ਤੁਹਾਡੀ ਬਈ?
ਬਾਈ ਸਾਡੀ ਤਨਖਾਹ ਸਾਰੀ ਦਸ ਹਜ਼ਾਰ ਰੁਪਏ।
ਦਸ ਹਜ਼ਾਰ ਰੁਪਏ।
ਹਾਂਜੀ,
ਦਸ ਹਜ਼ਾਰ ਦੇ ਵਿੱਚ ਤੁਸੀਂ ਮੌਤ ਨਾਲ ਖੇਡਦੇ ਹੋ ਜਾ ਕੇ।
ਬਿਲਕੁਲ ਜੀ।
ਪਰਿਵਾਰ ਦਾ ਗੁਜ਼ਾਰਾ ਚੱਲਦਾ ਹੀ ਨਹੀਂ ਤਨਖਾਹ ਦੇ ਨਾਲ।
ਨਹੀਂ ਚੱਲਦਾ ਜੀ, ਇਹ ਤੇ ਲੱਗੀ ਫੱਬੀ ਆ ਜੀ। ਇਹ ਤੇ ਹੁਣ ਤਾਂ ਮੈਨੂੰ ਤਾਂ ਕੈਮਰੇ ਸਾਹਮਣੇ ਵੀ ਦੱਸਦੇ ਸ਼ਰਮ ਆਉਂਦੀ ਹੈ ਜੀ। ਮੈਂ ਕੀ ਦੱਸਾਂ ਵੀ ਮੈਂ ਦਸ ਹਜ਼ਾਰ 'ਚ ਕੀ ਗੁਜ਼ਾਰਾ ਚੱਲਦਾ ਕੀ ਨਹੀਂ। ਤੇ ਤੁਸੀਂ ਇਹ ਕਹਿ ਰਹੇ ਨੇ ਵੀ ਉਹਨਾਂ ਨੂੰ ਨੌਕਰੀ ਦਿੱਤੀ ਜਾਏਗੀ, ਉਹ ਨੌਕਰੀ ਦਾ ਕੀ ਫਾਇਦਾ ਜਿਹੜੀ ਉਹ ਕਰ ਰਹੇ ਸੀ। ਉਹਨਾਂ ਦੇ ਘਰ ਦਾ ਇੱਕ ਦੋ ਭੈਣਾਂ, ਇੱਕ ਉਹਦਾ ਛੋਟਾ ਬ੍ਰਦਰ ਆ। ਕੀ ਕੀ ਤੁਸੀਂ ਆਪ ਸੋਚੋ ਕਿ ਉਹ ਉਹਦਾ ਛੋਟਾ ਬ੍ਰਦਰ ਇਹ ਨੌਕਰੀ ਕਰੇਗਾ ਜਿਹਨਾਂ ਦੀ ਇਹ ਹਾਲਤ ਹੋ ਚੁੱਕੀ ਹੈ? ਇਹ ਨਾ ਕੋਈ ਪੱਕਾ ਨਾ ਕੋਈ ਕੱਚਾ। ਅੱਜ ਕਈ ਤਕਰੀਬਨ ਦਸ ਸਾਲ ਪੰਦਰਾਂ ਸਾਲ ਹੋ ਚੁੱਕੇ ਮੁੰਡਿਆਂ ਨੂੰ, ਕੋਈ ਉਹਨਾਂ ਦਾ ਬਾਂਹ ਨਹੀਂ ਫੜੀ ਸਰਕਾਰ ਨੇ। ਜਿੱਦਾਂ ਅੱਜ ਗਗਨਦੀਪ ਦਾ ਹਾਲ ਹੋਇਆ, ਕੱਲ੍ਹ ਨੂੰ ਸਾਡਾ ਵੀ ਹੋ ਸਕਦਾ। ਠੀਕ ਹੈ ਜੀ। ਅਸੀਂ ਇਹ ਨਹੀਂ ਚਾਹੁੰਦੇ ਵੀ ਤਨਖਾਹ ਵਧਾਈ ਜਾਏ, ਅਸੀਂ ਚਾਹੁੰਦੇ ਪੱਕਾ ਤੇ ਕਰੋ, ਜਿਹੜੇ ਸਾਡੇ ਪਿੱਛੇ ਆ ਟੱਬਰਦਾਰੀ ਉਹਨਾਂ ਨੂੰ ਤਾਂ ਕੁਝ ਮਿਲੇ। ਅੱਜ ਤੁਸੀਂ ਦਸ ਦਿਨ ਵੀਹ ਦਿਨ ਇਹ ਮੁੱਦਾ ਚੱਲੇਗਾ, ਇਹ ਤੋਂ ਬਾਅਦ ਕਿਸੇ ਮੰਤਰੀ ਨੇ ਗੱਲ ਨਹੀਂ ਕਰਨੀ।
ਵੇਖੋ ਜੀ, ਸਾਡੇ ਉੱਪਰ ਅਨਟ੍ਰੇਨ ਬੰਦੇ ਪੱਕੇ ਬਾਲਤੇ ਆ, ਪਲੱਸ ਕੀ ਸਾਨੂੰ ਅਜੇ ਦਸ ਦਸ ਸਾਲ, ਗਿਆਰਾਂ ਗਿਆਰਾਂ, ਪੰਦਰਾਂ ਪੰਦਰਾਂ ਸਾਲ ਹੋ ਗਏ ਜਿਹੜੇ ਕੱਚੇ ਨੇ, ਉਹਨਾਂ ਨੂੰ ਅਜੇ ਵੀ ਸਰਕਾਰ ਅਨਟ੍ਰੇਨ ਕਹਿੰਦੀ ਹੈ ਕਿ ਜਿਹੜੇ ਅਨਟ੍ਰੇਨ ਉੱਪਰ ਆਣ ਕੇ ਬਾਲਤੇ ਉਹਨਾਂ ਨੂੰ ਤਾਂ ਕੁਝ ਪਤਾ ਹੀ ਨਹੀਂ ਹੈ।
ਜੇ ਕਿਤੇ ਵੀ ਜਾ ਕੇ ਪੁੱਛ ਲੋਗੇ ਨਾ ਕਿ ਅਸੀਂ ਨੌਕਰੀ ਕਰਨੀ, ਉਹ ਕਹਿੰਦੇ ਨਹੀਂ ਕਰਾਂਗੇ। ਦਸ ਹਜ਼ਾਰ ਬਦਲੇ ਕੌਣ ਜਾਨ ਗਵਾਏਗਾ? ਸ਼ਹੀਦ ਦੇਖੋ, ਆਪਾਂ ਆਰਮੀ 'ਚ ਜਾਂਦੇ ਹਾਂ, ਬਾਰਡਰ 'ਤੇ ਗੋਲੀ ਵੱਜਦੀ ਆ, ਉਹਦੇ ਪਿੰਡ ਦੇ ਉਹਦੇ ਪਿੰਡ 'ਚ ਜਾ ਕੇ ਉਹਦਾ ਗੇਟ ਵੀ ਬੰਦ ਆ, ਬ- ਬਕਾਇਦਾ ਉਹਨੂੰ ਰਾਸ਼ੀ ਵੀ ਮਿਲਦੀ ਆ। ਕੀ ਗੱਲ ਇਹ ਫਾਈਟਰ ਨਹੀਂ ਆ? ਇਹ ਵੀ ਤੇ ਲੋਕਾਂ ਵਾਸਤੇ ਲੜ ਰਿਹਾ ਨਾ। ਜਾਂ ਤੇ ਇਹ ਕੋਈ ਮੈਂ ਇਹ ਕਹਿ ਰਿਹਾ ਵੀ ਇਹ ਵੀ ਲੋਕਾਂ ਵਾਸਤੇ ਲੜ ਰਿਹਾ ਨਾ, ਕੀ ਗੱਲ ਇਹਨੂੰ ਦਰਜਾ ਨਹੀਂ ਦੇਣਾ ਚਾਹੀਦਾ? ਰਾਸ਼ੀ ਤੇ ਬਹੁਤ ਛੋਟੀ ਚੀਜ਼ ਆ, ਇਹਨੂੰ ਸ਼ਹੀਦ ਦਾ ਦਰਜਾ ਦੇਣਾ ਚਾਹੀਦਾ ਵਾ। ਸਾਡਾ ਫਾਇਰ ਡਰਾਈਵਰ ਜਦੋਂ ਗੱਡੀ ਲੈ ਕੇ ਜਾਂਦਾ ਨਾ, ਤੁਰੰਤ ਐਕਸ਼ਨ ਹੋ ਜਾਂਦਾ ਉਹਦਾ। ਠੀਕ ਹੈ ਜੀ। ਉਦੋਂ ਸੇਫਟੀ ਸੂਫਟੀ ਸਾਡੀ ਸਾਰੀ ਨਾਲ ਹੁੰਦੀ ਹੈ। ਤੇ ਤੁਸੀਂ ਜਿੰਨਾ ਨੁਕਸਾਨ ਉਹਨਾਂ ਦਾ ਹੋਣ ਤੋਂ ਅਸੀਂ ਬਚਾ ਸਕਦੇ ਹਾਂ, ਉਹਨਾਂ ਬਚਾਉਂਦੇ ਹਾਂ। ਅਸੀਂ ਉਦੋਂ ਸਾਡੇ ਦਿਮਾਗ 'ਚ ਨਹੀਂ ਤਨਖਾਹ ਹੁੰਦੀ ਤੇ ਅਸੀਂ ਇੰਨੇ ਤੇ ਲੱਗੇ ਹੋਏ ਹਾਂ। ਅਸੀਂ ਇਹ ਸੋਚਦੇ ਹਾਂ ਵੀ ਇਹ ਸਾਡੇ ਘਰ ਵਾਂਗੂ ਆ, ਇਹਦਾ ਬਚਾਅ ਕੀਤਾ ਜਾਏ ਜਿੰਨਾ ਚਿਰ ਕੀਤਾ ਜਾਏ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ਼। ਪਿੰਡ ਖੋਟੇ, ਨਿਹਾਲ ਸਿੰਘ ਵਾਲੇ ਦੇ ਇੱਕ ਨਜ਼ਦੀਕ ਇੱਕ ਪਿੰਡ ਆ ਖੋਟੇ, ਉੱਥੋਂ ਦਾ ਇੱਕ ਨੌਜਵਾਨ ਗਗਨਦੀਪ ਸਿੰਘ ਜੋ ਕਿ ਫਾਇਰ ਬ੍ਰਿਗੇਡ ਦਾ ਕੱਚਾ ਮੁਲਾਜ਼ਮ ਸੀ, ਜੋ ਅੱਗ ਬੁਝਾਉਣ ਮੋਗੇ ਦੇ ਨਜ਼ਦੀਕ ਇੱਕ ਪਿੰਡ ਵਿੱਚ ਜਾਂਦਾ ਹੈ ਤੇ ਖੁਦ ਅੱਗ ਦੇ ਵਿੱਚ ਝੁਲਸ ਜਾਂਦਾ ਹੈ। ਅੱਸੀ ਪਰਸੈਂਟ ਦੇ ਕਰੀਬ ਉਹਦੀ ਜਿਹੜੀ ਬਾਡੀ ਹੈ ਉਹ ਸੜ ਜਾਂਦੀ ਹੈ ਤੇ ਕੱਲ ਕਰੀਬ ਅਠਾਰਾਂ ਦਿਨਾਂ ਬਾਅਦ ਉਹਨੇ ਹਸਪਤਾਲ ਦੇ ਵਿੱਚ ਆਪਣੇ ਆਖਰੀ ਸਾਹ ਲਏ ਹੈ। ਉੱਥੇ ਸਵਾਲ ਇਹ ਖੜੇ ਹੋਏ ਹੈ ਕਿ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਦੀ ਹਾਲਤ ਕੀ ਹੈ, ਕੀ ਉਹਨਾਂ ਦੀ ਤਨਖਾਹ ਤੇ ਕਿਵੇਂ ਉਹ ਕੰਮ ਕਰਦੇ ਨੇ। ਉਸ ਤੋਂ ਬਾਅਦ ਇਸ ਨੌਜਵਾਨ ਦੇ ਲਈ ਸਰਕਾਰ ਨੇ ਹੁਣ ਤੱਕ ਕੀ ਐਲਾਨ ਕੀਤਾ? ਜਿਵੇਂ ਕੱਲ ਸ਼ਰਾਬ ਦੇ ਨਾਲ ਜੋ ਮੌਤਾਂ ਹੋਈਆਂ, ਮੁੱਖ ਮੰਤਰੀ ਸਾਹਿਬ ਖੁਦ ਉੱਥੇ ਪਹੁੰਚਦੇ ਆ ਤੇ ਦਸ ਦਸ ਲੱਖ ਰੁਪਈਆ ਇੱਕ ਮਿੰਟ ਦੇ ਵਿੱਚ ਐਲਾਨ ਕਰ ਦਿੰਦੇ ਆ, ਪਰ ਜਿਹੜਾ ਨੌਜਵਾਨ ਲੋਕਾਂ ਦੇ ਲਈ ਲੜਿਆ, ਲੋਕਾਂ ਦੀ ਅੱਗ ਬੁਝਾਉਣ ਗਿਆ, ਕਿਸਾਨਾਂ ਦੇ ਖੇਤਾਂ ਵਿੱਚ ਲੱਗੀ ਅੱਗ ਬੁਝਾਉਣ ਗਿਆ, ਖੁਦ ਅੱਗ ਵਿੱਚ ਮੱਚ ਗਿਆ, ਉਹਦੇ ਲਈ ਸਰਕਾਰ ਨੇ ਕੀ ਐਲਾਨ ਕੀਤਾ? ਸਾਡੇ ਨਾਲ ਫਾਇਰ ਬ੍ਰਿਗੇਡ ਦੇ ਸਾਰੇ ਉਹ ਮੁਲਾਜ਼ਮ ਨੇ ਜਿਹੜੇ ਕੱਚੇ ਮੁਲਾਜ਼ਮ ਨੇ, ਕਿਵੇਂ ਆਪਣੀ ਜ਼ਿੰਦਗੀ ਬਸਰ ਕਰਦੇ ਆ ਤੇ ਕਿਵੇਂ ਇਸ ਨੌਜਵਾਨ ਦੇ ਨਾਲ ਜੋ ਕੁਝ ਵਾਪਰਿਆ, ਸਾਰੀ ਗੱਲਬਾਤ ਕਰਦੇ ਆ। ਬਾਈ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਸਭ ਤੋਂ ਪਹਿਲਾਂ ਜਿਹੜੀ ਘਟਨਾ ਵਾਪਰੀ ਹੈ ਤੁਹਾਡੇ ਸਾਥੀ ਨਾਲ, ਕੀ ਘਟਨਾ ਵਾਪਰਦੀ ਹੈ ਜੀ ਇਹ?
ਇਹ ਤਕਰੀਬਨ ਜੀ ਜਿਹੜਾ ਗਗਨਦੀਪ ਆ ਮੁੰਡਾ, ਅਠਾਰਾਂ ਦਿਨ ਤੋਂ ਅੱਜ ਹੋ ਚੁੱਕੀ ਹੈ ਉਹਨਾਂ, ਅੱਜ ਉਹਨਾਂ ਦੀ ਡੈਥ ਹੋ ਚੁੱਕੀ ਹੈ।
ਜੀ
ਜਿਸ ਦਿਨ ਇਹ ਅਸੀਂ ਗੁਰਦਾਸਪੁਰ ਤੋਂ ਆਏ ਹਾਂ, ਠੀਕ ਹੈ ਜੀ।
ਜੀ
ਅਸੀਂ ਜਦੋਂ ਸਾਨੂੰ ਇਹ ਘਟਨਾ ਪਤਾ ਲੱਗਾ, ਤੁਰੰਤ ਅਸੀਂ ਜੋ ਆਪਣਾ ਮਹਿਕਮਾ ਸਾਰਾ ਸਾਡਾ, ਅਸੀਂ ਫੰਡ ਇਕੱਠਾ ਕੀਤਾ ਅਤੇ ਅਸੀਂ ਉਹਨਾਂ ਦੀ ਹੈਲਪ ਵਾਸਤੇ ਫੰਡ ਸਾਰਾ ਦੇ ਦਿੱਤਾ ਇਹਨਾਂ ਨੂੰ, ਠੀਕ ਹੈ ਜੀ।
ਜੀ ਹੂੰ
ਆਲ ਪੰਜਾਬ 'ਚੋਂ ਅਸੀਂ ਦੇ ਦਿੱਤਾ ਅਤੇ ਸਰਕਾਰ ਉਸ ਵੇਲੇ ਕਿਸੇ ਕਿਸੇ ਨੇ ਮਦਦ ਨਹੀਂ ਕੀਤੀ ਕਿਸੇ ਨੇ, ਠੀਕ ਹੈ।
ਜੀ
ਉਦੋਂ ਇਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ। ਅੱਜ ਉਹ ਕਹਿ ਰਹੀ ਸਰਕਾਰ ਐਲਾਨ ਕਰ ਰਹੀ ਹੈ, ਜਾਂ ਤਾਂ ਐਲਾਨ ਉਹਨਾਂ ਨੂੰ ਲਿਖਤੀ ਦੇ ਦੇਣ ਤਾਂ ਵੀ ਅਸੀਂ ਐਲਾਨ ਮੰਨਦੇ ਹਾਂ। ਤੁਹਾਨੂੰ ਪਤਾ ਅੱਜ ਕੱਲ੍ਹ ਤਕਰੀਬਨ ਤੁਸੀਂ ਆਪਣੇ ਪੱਤਰਕਾਰ 'ਚ ਕਿੰਨੇ ਐਲਾਨ ਹੁੰਦੇ ਆ, ਕੋਈ ਸਿਰੇ ਨਹੀਂ ਚੜ੍ਹਦਾ। ਇਸ ਕਰਕੇ ਤੁਸੀਂ ਇਹ ਕਹਿ ਰਹੇ ਨੇ ਵੀ ਉਹਨਾਂ ਨੂੰ ਨੌਕਰੀ ਦਿੱਤੀ ਜਾਏਗੀ, ਉਹ ਨੌਕਰੀ ਦਾ ਕੀ ਫਾਇਦਾ ਜਿਹੜੀ ਉਹ ਕਰ ਰਹੇ ਸੀ। ਉਹਨਾਂ ਦੇ ਘਰ ਦਾ ਇੱਕ ਦੋ ਭੈਣਾਂ, ਇੱਕ ਉਹਦਾ ਛੋਟਾ ਬ੍ਰਦਰ ਹੈ। ਕੀ ਕੀ ਤੁਸੀਂ ਆਪ ਸੋਚੋ ਕਿ ਉਹ ਉਹਦਾ ਛੋਟਾ ਬ੍ਰਦਰ ਇਹ ਨੌਕਰੀ ਕਰੇਗਾ ਜਿਹਨਾਂ ਦੀ ਇਹ ਹਾਲਤ ਹੋ ਚੁੱਕੀ ਹੈ? ਇਹ ਨਾ ਕੋਈ ਪੱਕਾ ਨਾ ਕੋਈ ਕੱਚਾ। ਅੱਜ ਕਈ ਤਕਰੀਬਨ ਦਸ ਸਾਲ ਪੰਦਰਾਂ ਸਾਲ ਹੋ ਚੁੱਕੇ ਮੁੰਡਿਆਂ ਨੂੰ, ਕੋਈ ਉਹਨਾਂ ਦਾ ਬਾਂਹ ਨਹੀਂ ਫੜੀ ਸਰਕਾਰ ਨੇ। ਜੇ ਇਹ ਅੰਕੜੇ ਕੱਢਦੇ ਨੇ ਆਪਣੇ ਵੀ ਅਸੀਂ ਇੰਨੀ ਨੌਕਰੀ ਦੇ ਦਿੱਤੀ, ਇੰਨੀ ਨੌਕਰੀ ਦੇ ਦਿੱਤੀ, ਠੀਕ ਹੈ ਜੀ।
ਜੀ
ਉਹ ਜਿਹੜੇ ਬੰਦੇ ਇਹਨਾਂ ਨੇ ਭਰਤੀ ਕੀਤੇ ਆ ਉਹ ਅਨਟ੍ਰੇਨਡ ਨੇ, ਠੀਕ ਹੈ ਜੀ। ਅਤੇ ਜਿਹੜੇ ਪਹਿਲੇ ਮੁਲਾਜ਼ਮ ਹੋਏ ਇਹਨਾਂ ਨੇ ਮੁਲਾਜ਼ਮ ਨਹੀਂ ਸਮਝੇ। ਕੀ ਗੱਲ ਉਹਨਾਂ ਦੀ ਕੋਈ ਪਾਲਿਸੀ ਨਹੀਂ ਬਣਨੀ ਚਾਹੀਦੀ, ਪੱਕੇ ਨਹੀਂ ਹੋਣੇ ਚਾਹੀਦੇ?
ਤੁਸੀਂ ਸਾਰੇ ਬਈ ਕੱਚੇ ਮੁਲਾਜ਼ਮ ਹੋ?
ਸਾਰੇ ਕੱਚੇ ਜੀ।
ਕਿੰਨੀ ਤਨਖਾਹ ਤੁਹਾਡੀ ਬਈ?
ਬਾਈ ਸਾਡੀ ਤਨਖਾਹ ਸਾਰੀ ਦਸ ਹਜ਼ਾਰ ਰੁਪਏ ਦੀ।
ਦਸ ਹਜ਼ਾਰ ਰੁਪਏ।
ਹਾਂਜੀ,
ਦਸ ਹਜ਼ਾਰ ਦੇ ਵਿੱਚ ਤੁਸੀਂ ਮੌਤ ਨਾਲ ਖੇਡਦੇ ਹੋ ਜਾ ਕੇ।
ਬਿਲਕੁਲ ਜੀ। ਇਹ ਲੋਕੀ, ਮੈਂ ਲੋਕਾਂ ਨੂੰ ਖਾਸ ਕਰ ਬੇਨਤੀ ਕਰਨਾ ਚਾਹੁੰਦਾ ਵੀ ਲੋਕੀ ਸਾਨੂੰ ਮਜ਼ਾਕ ਸਮਝਦੇ ਆ ਵੀ ਇਹ ਫਾਇਰ ਬ੍ਰਿਗੇਡ 'ਚ ਲੱਗੇ ਹੋਏ ਆ, ਮਤਲਬ ਕਿ ਇਹਨਾਂ ਦੀ ਸੋਚ ਇੱਦਾਂ ਦੀ ਹੋ ਚੁੱਕੀ ਆ।
ਹੂੰ
ਅੱਜ ਜੋ ਇਹ ਘਟਨਾ ਹੋਈ ਆ, ਅੱਜ ਲੋਕਾਂ ਨੂੰ ਪਤਾ ਲੱਗੇਗਾ ਕਿ ਫਾਇਰ ਬ੍ਰਿਗੇਡ ਕੀ ਚੀਜ਼ ਆ। ਅੱਜ ਉਹ ਮੁੰਡਾ ਫਾਈਟਿੰਗ ਕਰਦਾ ਆਪਣੀ ਜਾਨ ਖੋਹ ਕੇ ਬਹਿ ਗਿਆ, ਅੱਜ ਉਹਨਾਂ ਨੂੰ ਲੋਕਾਂ ਨੂੰ ਪਤਾ ਲੱਗੇਗਾ। ਉਹਨੂੰ ਸ਼ਹੀਦ ਦਾ ਵੀ ਦਰਜਾ ਦੇਣਾ ਚਾਹੀਦਾ। ਇਹ ਤੁਸੀਂ ਕਿਸੇ ਨੂੰ ਵੀ ਪੁੱਛ ਲਓ, ਆਪਣੀ ਆਤਮਾ ਵੀ ਅੰਦਰੋਂ ਆ ਗਈ ਸ਼ਹੀਦ ਦਾ ਦਰਜਾ, ਕਿਉਂਕਿ ਉਹ ਆਪਣੇ ਕੋਈ ਘਰ ਦੇ ਕੰਮ ਨਹੀਂ ਕਰਨ ਗਿਆ, ਠੀਕ ਜੀ। ਇੱਕ ਦਸ ਹਜ਼ਾਰ ਬਦਲੇ ਆਪਣੇ ਪਰਿਵਾਰ ਦੀ ਖਾਤਰ ਢਿੱਡ ਭਰਨ ਵਾਸਤੇ ਡਿਊਟੀ 'ਤੇ ਜਾ ਰਿਹਾ।
ਅੱਛਾ, ਜਦੋਂ ਨੌਜਵਾਨ ਨਾਲ ਇਹ ਘਟਨਾ ਵਾਪਰਦੀ ਹੈ, ਉਸ ਤੋਂ ਬਾਅਦ ਜਿਵੇਂ ਤੁਸੀਂ ਗੱਲ ਕੀਤੀ ਕਿ ਸਾਰਿਆਂ ਨੇ ਸਹਿਯੋਗ ਦਿੱਤਾ, ਮਤਲਬ ਜਿਹੜਾ ਸਹਿਯੋਗ ਆ ਉਸ ਦੇ ਇਲਾਜ ਲਈ ਦਿੱਤਾ ਗਿਆ ਸੀ, ਇਲਾਜ ਕਰਵਾਉਣ ਦੇ ਲਈ?
ਬਿਲਕੁਲ ਉਹਦੇ ਇਲਾਜ ਕਰਨ ਵਾਸਤੇ ਦਿੱਤਾ ਗਿਆ ਸੀ। ਉਹਦੇ ਇਲਾ ਉਦੋਂ ਸਰਕਾਰ ਨੂੰ ਮੈਂ ਕਹਿੰਦਾ ਕਿ ਤੇ ਅੱਜ ਐਲਾਨ ਹੋ ਰਿਹਾ, ਅੱਜ ਉਹਦੀ ਡੈਥ ਹੋਈ ਆ ਤਾਂ ਇਹ ਸਰਕਾਰ ਸਾਰੇ ਮੰਤਰੀ ਬਿਆਨ ਦੇ ਰਹੇ ਨੇ। ਜਿਸ ਦਿਨ ਉਹ ਮੁੰਡਾ ਝੁਲਸਿਆ ਵਾ, ਅੱਸੀ ਪਰਸੈਂਟ ਝੁਲਸ ਗਿਆ, ਉਦੋਂ ਸਰਕਾਰ ਨੇ ਕਿਸੇ ਨੇ ਕੋਈ ਪੋਸਟ ਪਾ ਕੇ ਜਾਂ ਕਿਸੇ ਨੇ ਵੀ ਨਹੀਂ ਕਿਹਾ।
ਠੀਕ ਜੀ। ਤੇ ਅਸੀਂ ਆਲ ਜਿੰਨੇ ਪੰਜਾਬ ਦੇ ਮੁੰਡੇ ਫਾਇਰ ਬ੍ਰਿਗੇਡ ਦੇ ਸਾਰੇ ਫੰਡ ਇਕੱਠਾ ਕਰਕੇ ਉਹ ਪਹੁੰਚੇ, ਉਹਨਾਂ ਦਿੱਤਾ ਸਾਰਾ। ਅੱਜ ਅਸੀਂ ਗੁਰਦਾਸਪੁਰੋਂ ਪੰਜ ਜਣੇ ਆਏ ਹਾਂ।
ਜੀ।
ਠੀਕ ਜੀ। ਅੱਜ ਦੇਖੋ ਇਹਨਾਂ ਧਰਨਾ ਵੀ ਕੈਂਸਲ ਕੀਤਾ ਇਹਨਾਂ ਨੇ, ਪਰਿਵਾਰ ਨੇ ਉਹਨਾਂ ਦੀ ਮੰਗਾਂ ਵੀ ਪੂਰੀਆਂ ਕੀਤੀਆਂ, ਪਰ ਜੋ ਧੋਖਾ ਉਹ ਪਰਿਵਾਰ ਨੇ ਮਨਾਇਆ ਜਾਣਾ। ਠੀਕ ਜੀ। ਅੱਜ ਇਹੋ ਜਿਹੇ ਉਹਨਾਂ ਦੇ ਨਾਲ ਪਹੁੰਚੇ ਇੱਥੇ।
ਜੀ ਬਈ, ਕਿਵੇਂ ਦੇਖਦੇ ਹੋ ਪਹਿਲਾਂ ਜਦੋਂ ਇਹ ਘਟਨਾ ਵਾਪਰਦੀ ਹੈ, ਉਦੋਂ ਇਲਾਜ ਦੇ ਲਈ ਮਤਲਬ ਪੈਸੇ ਇਕੱਠੇ ਕਰਨੇ ਪੈਣ, ਉਹ ਵੀ ਇੱਕ ਉਸ ਮੁਲਾਜ਼ਮ ਨੂੰ ਜਿਹੜਾ ਲੋਕਾਂ ਨੇ ਲੜਿਆ ਹੋਵੇ, ਸਰਕਾਰ ਦੀ ਨੌਕਰੀ ਕਰ ਰਿਹਾ ਹੋਵੇ?
ਸਰਕਾਰ ਨੇ ਪਹਿਲੀ ਗੱਲ ਤੋਂ ਕੀ ਹੈ ਕਿ ਸਾਡੇ ਜਿਹੜੇ ਮੁਲਾਜ਼ਮ ਗਗਨਦੀਪ ਕਾਫੀ ਚਿਰ ਇਹ ਹੋਸਪਿਟਲ ਰਿਹਾ ਵਾ, ਕਿ ਸਰਕਾਰ ਨੂੰ ਦੋ ਤਿੰਨ ਵਾਰੀ ਇਹਨਾਂ ਨੇ ਸਾਡੇ ਮੁਲਾਜ਼ਮ ਯੂਨੀਅਨ ਨੇ ਕਿਹਾ ਵੀ ਆ, ਪਰ ਇਹ ਕਿ ਜੋ ਸਾਡੀ ਜਦੋਂ ਸਾਨੂੰ ਪਤਾ ਲੱਗਾ ਸਾਰੀ ਸਾਡੀ ਫਾਇਰ ਬ੍ਰਿਗੇਡ ਯੂਨੀਅਨ ਨੇ ਫੰਡ ਇਕੱਠੇ ਕਰਕੇ, ਕੁਝ ਉਹਨਾਂ ਦੇ ਰਿਸ਼ਤੇਦਾਰ ਨੇ ਗਗਨਦੀਪ ਜੀ ਨੇ ਉਹਨੂੰ ਫੰਡ ਇਕੱਠਾ ਕਰਕੇ ਉਹਦਾ ਇਲਾਜ ਕਰਾਇਆ, ਪਲੱਸ ਅਠੱਤੀ ਚਾਲੀ ਲੱਖ ਰੁਪਈਆ ਮੇਰੇ ਖਿਆਲ ਹੋਸਪਿਟਲ ਵਾਲਿਆਂ ਨੇ ਮੰਗਿਆ ਸੀ, ਤੇ ਉਹ ਜੇ ਅਠੱਤੀ ਚਾਲੀ ਲੱਖ ਜਾਂ ਸਰਕਾਰ ਜਾਂ ਕੋਈ ਵੀ ਚੁੱਕ ਲੈਂਦਾ, ਇਸ ਟਾਈਮ ਉਹ ਗਗਨਦੀਪ ਜਿੰਦਾ ਹੋਣਾ ਸੀ।
ਜੀ ਜੀ। ਠੀਕ ਹੈ, ਇੰਨਾ ਖਰਚਾ ਮੰਗਿਆ ਸੀ ਉਹਨਾਂ ਨੇ?
ਮੈਨੂੰ ਸੁਣਨ ਚ ਆਇਆ ਵਾ ਕਿ ਉਹ ਇੰਨਾ ਹੋਸਪਿਟਲ ਵਾਲੇ ਕਿਉਂਕਿ ਗਰੁੱਪ 'ਚ ਪਿਆ ਰਿਹਾ ਕਿ ਇੰਨਾ ਮੰਗ ਰਹੇ ਸੀ,
ਹੂੰ
ਇੰਨਾ ਕੁ ਮੰਗ ਰਹੇ ਸੀ ਉਹ।
ਹਾਂ, ਤੇ ਉਹ ਪਰ ਖਰਚਾ ਭਰਿਆ ਗਿਆ?
ਖਰਚਾ ਉਹ ਖਰਚੇ ਖਰਚੇ ਥੋੜ੍ਹੋਂ ਹੀ ਮੇਰੇ ਖਿਆਲ ਮੇਰੇ ਖਿਆਲ ਉਹ ਰਹਿ ਗਿਆ ਸੀ। ਬਾਕੀ ਇਹ ਕਿ ਸਰਕਾਰ ਨੇ ਮਦਦ ਉਸ ਟਾਈਮ ਪਹਿਲੇ ਫੜ ਕੇ ਹੱਥ ਰੱਖ ਕੀਤੀ ਹੁੰਦੀ, ਸ਼ਾਇਦ ਅੱਜ ਉਹ ਜਿੰਦਾ ਹੁੰਦਾ, ਅੱਜ ਇਹ ਦਿਨ ਨਾ ਦੇਖਣਾ ਪੈਂਦਾ।
ਹੂੰ ਬਿਲਕੁਲ। ਤੇ ਤੁਸੀਂ ਵੀ ਬਈ ਕੱਚੇ ਮੁਲਾਜ਼ਮ?
ਹਾਂਜੀ, ਸਾਰੇ ਕੱਚੇ ਜੀ ਆਪਣੇ।
ਹੂੰ
ਵੇਖੋ ਜੀ, ਸਾਡੇ ਉੱਪਰ ਅਨਟ੍ਰੇਨ ਬੰਦੇ ਪੱਕੇ ਬਾਲਤੇ ਆ, ਪਲੱਸ ਕੀ ਸਾਨੂੰ ਅਜੇ ਦਸ ਦਸ ਸਾਲ, ਗਿਆਰਾਂ ਗਿਆਰਾਂ, ਪੰਦਰਾਂ ਪੰਦਰਾਂ ਸਾਲ ਹੋ ਗਏ ਜਿਹੜੇ ਕੱਚੇ ਨੇ, ਉਹਨਾਂ ਨੂੰ ਅਜੇ ਵੀ ਸਰਕਾਰ ਅਨਟ੍ਰੇਨ ਕਹਿੰਦੀ ਹੈ ਕਿ ਜਿਹੜੇ ਅਨਟ੍ਰੇਨ ਉੱਪਰ ਆਣ ਕੇ ਬਾਲਤੇ ਉਹਨਾਂ ਨੂੰ ਤਾਂ ਕੁਝ ਪਤਾ ਹੀ ਨਹੀਂ ਹੈ, ਨਾ ਕੋਈ ਟ੍ਰੇਨਿੰਗ ਨਾ ਕੁਝ ਗੱਲਬਾਤ।
ਹੂੰ
ਤੇ ਫਿਰ ਵੀ ਚਲੋ ਉਹਨਾਂ ਨੂੰ ਸਾਡੇ ਜਿਹੜੇ ਕੱਚੇ ਬੰਦੇ ਆ ਪੂਰੀ ਟ੍ਰੇਨਿੰਗ ਦੇ ਰਹੇ ਆ ਕਿ ਕਿੱਦਾਂ ਅੱਗ ਦੇ ਜਾਣਾ, ਕਿੱਦਾਂ ਬੁਝਾਉਣਾ, ਸਾਰੇ ਉਹਨਾਂ ਨੂੰ ਟ੍ਰੇਨਿੰਗ ਕੱਚੇ ਬੰਦੇ ਹੀ ਦੇ ਰਹੇ ਨੇ।
ਠੀਕ ਹੈ, ਮਤਲਬ ਕੱਚੇ ਬੰਦੇ ਟ੍ਰੇਨ ਕਰ ਰਹੇ ਉਹਨਾਂ ਨੂੰ।
ਹਾਂਜੀ ਹਾਂਜੀ ਬਿਲਕੁਲ ਜੀ।
ਹਾਂ, ਅੱਛਾ, ਜਿਵੇਂ ਇਹ ਨੌਜਵਾਨ ਨੂੰ ਕਹਿੰਦੇ ਆ ਕਿ ਜਿਹੜੀ ਇਹਦੇ ਛੋਟੇ ਭਰਾ ਨੂੰ ਨੌਕਰੀ ਮਿਲੇਗੀ, ਇਹ ਉਹੀ ਨੌਕਰੀ ਮਿਲੂਗੀ ਜਿਹੜੀ ਇਹ ਕਰ ਰਿਹਾ ਸੀਗਾ?
ਨਹੀਂ, ਇਹ ਵੇਖੋ ਜੀ ਸਰਕਾਰ ਦੀ ਮਰਜ਼ੀ ਹੈ ਕਿ ਸਰਕਾਰ ਨੇ ਉਹਨਾਂ ਨੂੰ ਕਾਹਦੇ ਉਹਦੇ ਮਤਲਬ ਕਿ ਕਿਹੜੇ ਹਿਸਾਬ ਨਾਲ ਕਿੱਦਾਂ ਜਿੱਦਾਂ ਉਹਦੀ ਪੜ੍ਹਾਈ ਆ, ਪੜ੍ਹਾਈ ਦੇ ਬੇਸ ਦੇ ਪੜ੍ਹਾਈ ਦੇ ਬੇਸ ਦੇ ਹਿਸਾਬ ਨਾਲ ਮਿਲੇਗੀ ਉਹਨੂੰ।
ਹੂੰ ਉਹੀ ਕਹਿ ਰਹੇ, ਕਹਿੰਦੇ ਕਿ ਉਹੀ ਨੌਕਰੀ ਮਿਲੂਗੀ ਉਹਨੂੰ।
ਉਹਦੇ ਹੁਣ ਸਰਕਾਰ ਦੀ ਦੇਖੋ ਕਿਹੜੇ ਹਿਸਾਬ ਨਾਲ ਕਿੰਨਾ ਪੜ੍ਹਿਆ, ਉਸ ਹਿਸਾਬ ਨਾਲ ਸਰਕਾਰ ਦੇਗੀ ਉਹ, ਉਹ ਤਾਂ ਸਰਕਾਰ ਨੂੰ ਪਤਾ ਜੀ।
ਹੂੰ ਬਿਲਕੁਲ। ਕਿਵੇਂ ਦੇਖਦੇ ਹੋ ਬਈ ਉਹੀ ਨੌਕਰੀ ਉਸੇ ਨੌਜਵਾਨ ਨੂੰ ਦੇਣੀ ਜਿਹਦੇ ਉਹਦਾ ਭਰਾ ਖਾ ਲਿਆ?
ਇਹ ਤੇ ਜੀ ਕੋਈ ਗੱਲ ਹੀ ਨਹੀਂ ਬਣਦੀ।
ਹੂੰ
ਇਹ ਤੇ ਮੈਂ ਤੁਸੀਂ ਹੁਣ ਕਿ ਲਾਈਵ ਚੱਲ ਰਿਹਾ, ਤੁਸੀਂ ਉਹਦੇ ਪਰਿਵਾਰ ਨੂੰ ਪੁੱਛੋ ਕਿ ਨੌਕਰੀ ਕਰਨਾ ਚਾਹੀਏ, ਉਹ ਕਦੇ ਵੀ ਨਹੀਂ ਕਹਿਣਗੇ ਕਰਨਾ ਚਾਹੀਏ। ਤੁਸੀਂ ਹੋਰ ਕੀ ਇਹਨਾਂ ਦੇ ਪਰਿਵਾਰ ਨੂੰ ਕੀ ਬਕਾਇਦਾ ਕਿਸੇ ਪਿੰਡ ਦੇ ਐਸੇ ਕਿਤੇ ਵੀ ਜਾ ਕੇ ਪੁੱਛ ਲੋਗੇ ਨਾ ਕਿ ਅਸੀਂ ਨੌਕਰੀ ਕਰਨੀ ਹੈ, ਉਹ ਕਹਿੰਦੇ ਨਹੀਂ ਕਰਾਂਗੇ। ਦਸ ਹਜ਼ਾਰ ਬਦਲੇ ਕੌਣ ਜਾਨ ਗਵਾਏਗਾ? ਤੁਸੀਂ ਇਹ ਸੋਚੋ।
ਬਿਲਕੁਲ।
ਇਹ ਪਰਿਵਾਰ ਮੈਨੂੰ ਨਹੀਂ ਲੱਗਦਾ ਜਿੰਨਾ ਚਿਰ ਰੈਗੂਲਰ ਨੌਕਰੀ ਸਰਕਾਰ ਨਹੀਂ ਦੇਗੀ ਇਹ ਪਰਿਵਾਰ ਨਹੀਂ ਕਰੇਗਾ।
ਹੂੰ ਅੱਛਾ, ਹੁਣ ਤੱਕ ਕਹਿੰਦੇ ਆ ਕਿਸੇ ਮਤਲਬ ਰਾਸ਼ੀ ਦਾ ਐਲਾਨ ਨਹੀਂ ਕੀਤਾ ਗਿਆ। ਜਿਵੇਂ ਆਪਾਂ ਅਕਸਰ ਦੇਖਦੇ ਹਾਂ ਕਿ ਜੇ ਕੋਈ ਕੋਈ ਸ਼ਹੀਦ ਹੁੰਦਾ, ਚਾਹੇ ਉਹ ਫੌਜ ਦੇ ਵਿੱਚ ਆ, ਚਾਹੇ ਉਹ ਪੁਲਿਸ ਦੇ ਵਿੱਚ ਆ, ਤਾਂ ਉਹਨੂੰ ਕਰੋੜ ਰੁਪਈਆ ਸਰਕਾਰ ਦਿੰਦੀ ਹੈ, ਕਰੋੜ ਰੁਪਈਆ ਉਹਨੂੰ H D F C bank ਵੱਲੋਂ, ਮਤਲਬ ਦੋ ਕਰੋੜ ਰੁਪਏ ਦੀ ਸਹਾਇਤਾ ਮਿਲਦੀ ਹੈ, ਪਰ ਇਹਦੇ ਲਈ ਕਹਿੰਦੇ ਕਿ ਕੋਈ ਐਲਾਨ ਨਹੀਂ ਕੀਤਾ ਗਿਆ।
ਇਹ ਦੇਖੋ ਜੀ ਸਰਕਾਰ ਦੀ ਗਲਤੀ ਹੈ ਜੀ। ਸ਼ਹੀਦ ਦੇਖੋ ਆਪਾਂ ਆਰਮੀ 'ਚ ਜਾਂਦੇ ਹਾਂ, ਬਾਰਡਰ 'ਤੇ ਗੋਲੀ ਵੱਜਦੀ ਆ ਤੇ ਉਹਦੇ ਪਿੰਡ ਦੇ ਉਹਦੇ ਪਿੰਡ 'ਚ ਜਾ ਕੇ ਉਹਦਾ ਗੇਟ ਵੀ ਬੰਦ ਆ, ਬ ਬਕਾਇਦਾ ਉਹਨੂੰ ਰਾਸ਼ੀ ਵੀ ਮਿਲਦੀ ਆ। ਕੀ ਗੱਲ ਇਹ ਫਾਈਟਰ ਨਹੀਂ ਆ? ਇਹ ਵੀ ਤਾਂ ਲੋਕਾਂ ਵਾਸਤੇ ਲੜ ਰਿਹਾ ਨਾ। ਜਾਂ ਤੇ ਇਹ ਕੋਈ ਮੈਂ ਇਹ ਕਹਿ ਰਿਹਾ ਵੀ ਇਹ ਵੀ ਲੋਕਾਂ ਵਾਸਤੇ ਲੜ ਰਿਹਾ ਨਾ, ਕੀ ਗੱਲ ਇਹਨੂੰ ਦਰਜਾ ਨਹੀਂ ਦੇਣਾ ਚਾਹੀਦਾ?
ਹੂੰ
ਰਾਸ਼ੀ ਤੇ ਬਹੁਤ ਛੋਟੀ ਚੀਜ਼ ਆ, ਇਹਨੂੰ ਸ਼ਹੀਦ ਦਾ ਦਰਜਾ ਦੇਣਾ ਚਾਹੀਦਾ ਵਾ, ਜਿਹੜੀ ਮੇਨ ਗੱਲ ਆ।
ਬਾਈ, ਜਿਵੇਂ ਕੱਲ ਆਪਾਂ ਦੇਖਿਆ ਕਿ ਅੰਮ੍ਰਿਤਸਰ ਵੱਲ ਘਟਨਾ ਵਾਪਰਦੀ ਹੈ, ਸ਼ਰਾਬ ਦੇ ਨਾਲ ਲੋਕਾਂ ਦੀ ਮੌਤ ਹੁੰਦੀ ਹੈ, ਉੱਥੇ ਮੁੱਖ ਮੰਤਰੀ ਪਹੁੰਚਦੇ ਆ, ਦਸ ਦਸ ਲੱਖ ਦਾ ਐਲਾਨ ਹੁੰਦਾ, ਤੇ ਦੂਸਰੇ ਪਾਸੇ ਇਹ ਨੌਜਵਾਨ ਜਿਹੜਾ ਲੋਕਾਂ ਲਈ ਲੜਦਾ ਸ਼ਹੀਦ ਹੋ ਗਿਆ, ਉਹਦੇ ਲਈ ਕੋਈ ਐਲਾਨ ਨਹੀਂ।
ਐਲਾਨ ਦੇਖੋ ਜੀ, ਜਿਸ ਤਰ੍ਹਾਂ ਮੇਰੇ ਵੀਰ ਭਰਾ ਨੇ ਕਿਹਾ ਕਿ ਐਲਾਨ ਤੇ ਕਰਨਾ ਚਾਹੀਦਾ ਜੀ।
ਹੂੰ
ਹੁਣ ਉਹ ਬੰਦੇ ਚੰਗੇ ਆ ਜਿਹੜੇ ਸ਼ਰਾਬ ਪੀ ਕੇ ਮਰ ਗਏ ਆ, ਉਸੇ ਵੇਲੇ ਮੌਕੇ 'ਤੇ ਹੀ ਮੁੱਖ ਮੰਤਰੀ ਸਾਹਿਬ ਨੇ ਦਸ ਦਸ ਲੱਖ ਰੁਪਏ ਦਿੱਤਾ ਤੇ ਇਹ ਕਿਹੜਾ ਸਾਡਾ ਵੀਰ ਅੱਗ 'ਚ ਝੁਲਸ ਕੇ ਪੂਰਾ ਹੋਇਆ, ਇਹਨੂੰ ਕੋਈ ਐਲਾਨ ਨਹੀਂ ਹੈਗਾ।
ਹੂੰ
ਜੇ ਕਿੱਦਾਂ ਝੁਲਸਿਆ ਸੀ ਪਹਿਲਾਂ ਪਹਿਲਾਂ ਮੋਗੇ ਹਸਪੀਟਲ ਦਾ ਇਲਾਜ ਚੱਲਦਾ ਰਿਹਾ, ਉਦੋਂ ਵੀ ਨਹੀਂ ਸਰਕਾਰ ਨੇ ਬਾਂਹ ਫੜੀ। ਉਸ ਤੋਂ ਬਾਅਦ ਡੀ ਐਮ ਸੀ ਰੈਫਰ ਕਰਤਾ ਕਿਉਂਕਿ ਸੀਰੀਅਸ ਸੀ ਕਾਫੀ ਜ਼ਿਆਦਾ। ਉੱਥੇ ਜਾ ਕੇ ਸਰਕਾਰ ਨੇ ਕੋਈ ਬਾਂਹ ਨਹੀਂ ਫੜੀ।
ਜੀ।
ਪਰਸੋਂ ਇੱਕ ਅਪਡੇਟ ਆਈ ਹੈ ਕਿ ਇਹ ਚੱਲੇ ਆ ਆਪਣੇ ਭਗਵੰਤ ਮਾਨ ਸਾਹਿਬ ਚੱਲੇ ਆ ਉੱਥੇ ਡੀ ਐਮ ਸੀ, ਕਿ ਉੱਥੇ ਫਿਰੋਜ਼ਪੁਰ ਵੀ ਜਿਹੜਾ ਬਾਰਡਰ 'ਤੇ ਹੋਏ ਸੀ ਉਹਨੂੰ ਮਿਲਣ ਚੱਲੇ ਆ, ਲੇਕਿਨ ਇਹਨਾਂ ਨੂੰ ਉਹਨਾਂ ਦੀ ਜ਼ਰੂਰੀ ਨਹੀਂ ਸਮਝਿਆ, ਹੋਰ ਕਿਤੇ ਚੱਲ ਗਈ ਮੀਟਿੰਗ ਇਹਨਾਂ ਦੀ।
ਹੂੰ ਜੀ, ਪਿੰਡ 'ਚ।
ਠੀਕ ਹੈ, ਉਸ ਟਾਈਮ 'ਤੇ ਚੱਲ ਜਾਂਦੇ ਜੀ, ਫਿਰ ਇੱਥੇ ਹਸਪੀਟਲ ਚੱਲ ਜਾਂਦੇ, ਹੋ ਸਕਦਾ ਵਾ ਕਿ ਕੁਛ ਨਾ ਕੁਛ ਸਰਕਾਰ ਇਹਨਾਂ ਦਾ ਕੁਛ ਹਸਪੀਟਲ ਵਾਲੇ ਕਰਦੇ।
ਹੂੰ ਜੀ।
ਜਿਸ ਤੋਂ ਮੇਰੇ ਵੀਰ ਭਰਾ ਨੇ ਕਿਹਾ ਵਾ ਕਿ ਇਹ ਕਿਹੜਾ ਆਪਣਾ ਗਗਨਦੀਪ ਜੋ ਵੀ ਪੂਰਾ ਹੋ ਗਿਆ ਹੈ, ਇਲਾਜ ਕੋਲੋਂ ਹੀ ਪੂਰਾ ਹੋਇਆ, ਕਿਉਂਕਿ ਅਠੱਤੀ ਲੱਖ ਰੁਪਇਆ ਉਹਨਾਂ ਨੇ ਐਸਟੀਮੇਟ ਬਣਾਇਆ ਸੀ ਹਸਪੀਟਲ ਵਾਲਿਆਂ ਨੇ, ਤੇ ਪਰਿਵਾਰ ਕੋਲ ਨਾ ਨਹੀਂ ਹੋ ਸਕਿਆ।
ਹੂੰ ਇਲਾਜ ਵੱਲੋਂ ਵਾਂਝਾ ਸੀ।
ਅਸੀਂ ਆਪਣੀ ਵੱਲੋਂ ਹੈਲਪ ਕੀਤੀ ਜਿੰਨੀ ਕੁ ਅਸੀਂ ਕਰ ਸਕਦੇ ਹਾਂ, ਲੇਕਿਨ ਸਰਕਾਰ ਨੂੰ ਚਾਹੀਦਾ ਸੀ ਕਿ ਕੁਛ ਨਾ ਕੁਛ ਉਹਨਾਂ ਦੀ ਬਾਂਹ ਫੜਦੇ ਪਰਿਵਾਰ ਦੀ।
ਹੂੰ
ਠੀਕ ਹੈ ਜੀ, ਅਸੀਂ ਵੀ ਮੁਲਾਜ਼ਮ ਹਾਂ ਫਾਇਰ ਬ੍ਰਿਗੇਡ ਦੇ, ਲੇਕਿਨ ਦਸ ਹਜ਼ਾਰ ਪਿੱਛੋਂ ਜੇ ਤਾਂ ਇਹਨਾਂ ਨੇ ਕਿਹਾ ਮੇਰੇ ਭਰਾ ਨੇ ਕਿ ਦਸ ਹਜ਼ਾਰ ਪਿੱਛੋਂ ਜੇ ਉਹਦੇ ਭਰਾ ਨੂੰ ਨੌਕਰੀ ਮਿਲੇਗੀ ਤੇ ਕੋਈ ਵੀ ਨਹੀਂ ਪਰਿਵਾਰ ਭੇਜੇਗਾ।
ਹੂੰ ਬਿਲਕੁਲ।
ਹਾਂਜੀ,
ਬਾਈ, ਹਾਂ, ਵੀ ਕਿਵੇਂ ਜਿਹੜੀ ਮੈਂ ਸ਼ਰਾਬ ਦੀ ਗੱਲ ਕੀਤੀ ਕਿ ਸ਼ਰਾਬ ਦੇ ਨਾਲ ਜਿਹੜੇ ਮਰੇ ਨਕਲੀ ਸ਼ਰਾਬ ਪੀ ਕੇ ਦਸ ਦਸ ਲੱਖ ਰੁਪਈਆ ਉਹਨੂੰ ਐਲਾਨ ਕੀਤਾ ਗਿਆ, ਉਹਨੂੰ ਕਿਵੇਂ ਦੇਖਦੇ?
ਮੈਂ ਤਾਂ ਕਹਿੰਦਾ ਉਹਨੂੰ ਬਹੁਤ ਵਧੀਆ ਦੇਖਦੇ ਜੀ।
ਹੂੰ
ਅਸੀਂ ਅਸੀਂ ਵੀ ਪਿੰਡ 'ਚ ਪਿੰਡ 'ਚ ਇਹੋ ਹੀ ਹੁਣ ਅਫਵਾਹ ਘੁੰਮੇਗੀ ਵੀ ਸ਼ਰਾਬ ਪੀਓ ਤੇ ਤੁਸੀਂ ਮਰ ਜਾਂਦੇ ਹੋ, ਤੁਹਾਡੇ ਘਰ ਨੂੰ ਦਸ ਲੱਖ ਰੁਪਏ ਤੇ ਜਾਂਦਾ।
ਹੂੰ
ਨਾਲੇ ਸਰਕਾਰੀ ਨੌਕਰੀ ਪੱਕੀ,
ਇਹ ਕਹਿੰਦੇ ਨਸ਼ਾ ਮੁਕਤ ਕਰਾਵਾਂਗੇ, ਇਹ ਤੇ ਨਸ਼ੇ ਨੂੰ ਦੋ ਦੋ ਹੋਰ ਫੇਰ ਪੜਾਉਣ ਦੇ।
ਹੂੰ ਹੂੰ
ਨਾਲੇ ਭਾਈ ਪੱਕੀ ਨੌਕਰੀ ਕਹਿੰਦੇ ਦੇਵਾਂਗੇ ਉਹਨਾਂ ਨੂੰ,
ਹਰ ਇੱਕ ਬੰਦਾ ਸੋਚੇਗਾ।
ਹਾਂਜੀ, ਹਾਂ
ਨਾਲੇ ਪੱਕੀ ਨੌਕਰੀ ਦੇਵਾਂਗੇ ਜਿਹੜੇ ਮੁਲਾਜ਼ਮ ਮਰੇ ਨੇ ਆਪਣੇ ਸ਼ਰਾਬ ਪੀ ਕੇ, ਉਹਨਾਂ ਦੇ ਪਰਿਵਾਰ ਨੂੰ ਪੱਕੀ ਨੌਕਰੀ ਵੀ ਦੇਵਾਂਗੇ।
ਹਾਂ ਹਾਂ, ਤੇ ਤੁਹਾਡੇ ਮੁਲਾਜ਼ਮ ਨੂੰ?
ਸਾਡੇ ਮੁਲਾਜ਼ਮ ਨੂੰ ਤੇ ਕੁਛ ਹੈ ਹੀ ਨਹੀਂ ਜੀ, ਨਾ ਕੋਈ ਸਹਾਇਤਾ ਮਿਲਦੀ ਪਈ ਹੈ, ਨਾ ਕੋਈ।
ਹਾਂ
ਇਹਨਾਂ ਨੇ ਇੱਕ ਫੋਰਮੈਲਿਟੀ ਕਰਕੇ ਕਹਿ ਤਾ ਕਿ ਤੁਹਾਨੂੰ ਅਸੀਂ ਦੇਵਾਂਗੇ ਪੱਕੀ ਨੌਕਰੀ, ਚਲੋ ਦੇਣਗੇ ਨਾ ਉਦੋਂ ਦੀ ਗੱਲ ਉਦੋਂ ਦੇਖਾਂਗੇ। ਠੀਕ ਹੈ ਜੀ, ਸਿਰਫ ਇਹਨਾਂ ਦੇ ਇੱਕ ਨਾ ਸ਼ੋਸ਼ਾ ਹੀ ਹੈ ਕਿ ਹਾਂ ਵੀ ਤੁਹਾਨੂੰ ਨੌਕਰੀ ਨੌਕਰੀ ਦੇਵਾਂਗੇ, ਹਾਂ ਬਸ ਉਹੀ ਗੱਲ ਜੀ।
ਜਵਾਨੀ ਗੁਲਾਮੀ ਵਾਲੇ। ਹੂੰ ਵੀ ਲਿਖਤ ਪੜਤ ਨਹੀਂ ਹੋਈ ਕਹਿੰਦੇ
ਕੁਛ ਨਹੀਂ ਜੀ, ਤੁਸੀਂ ਇਹ ਦੇਖੋ ਵੀ ਸ਼ਰਾਬ ਪੀਣੀ ਗਲਤ ਚੀਜ਼ ਆ। ਸਰਕਾਰ ਨੇ ਪਿੱਛੇ ਮੁਹਿੰਮ ਚਲਾਈ ਸੀ ਵੀ ਨਸ਼ਾ ਮੁਕਤ ਪੰਜਾਬ ਚਾਹੀਦਾ, ਠੀਕ ਆ ਜੀ।
ਜੀ।
ਤੇ ਤੁਸੀਂ ਆਪ ਹੀ ਦੇਖੋ ਜਿਹੜੀ ਕ- ਘਟਨਾ ਵਾਪਰਦੀ ਹੈ ਕੱਲ੍ਹ ਦੀ, ਇਹਦੇ ਨਾਲ ਤੇ ਸਾਡੇ ਮਨ ਨੂੰ ਬਹੁਤ ਠੇਸ ਪਹੁੰਚੀ ਹੈ ਕਿ ਇੱਕ ਸ਼ਰਾਬ ਪੀ ਕੇ ਵਿਅਕਤੀ, ਉਹਨੂੰ ਪਤਾ ਵੀ ਇਹ ਚੀਜ਼ ਮੇਰੇ ਵਾਸਤੇ ਮਾੜੀ ਹੈ, ਠੀਕ ਹੈ ਜੀ, ਉਹਦੀ ਡੈਥ ਹੋ ਰਹੀ ਹੈ ਤੇ ਮੁੱਖ ਮੰਤਰੀ ਸਾਹਿਬ ਉੱਥੇ ਪਹੁੰਚ ਰਹੇ ਨੇ।
ਹੂੰ
ਇੱਥੇ ਜਿਹੜਾ ਸਾਡਾ ਬੰਦਾ ਜਿਹੜਾ ਅੱਜ ਨਹੀਂ ਸਾਡੇ 'ਚ ਰਿਹਾ, ਉਹਦਾ ਦੁੱਖ ਤੇ ਉਹਦੇ ਪਰਿਵਾਰ ਨੂੰ ਪਤਾ। ਅਸੀਂ ਵੀ ਸਰ ਆਏ ਹਾਂ, ਅਸੀਂ ਵੀ ਚੱਲ ਜਾਣਾ, ਤੁਸੀਂ ਵੀ ਆਏ ਹੋ, ਤੁਸੀਂ ਵੀ ਚੱਲ ਜਾਣਾ। ਆਖਿਰਕਾਰ ਉਹ ਪਰਿਵਾਰ ਕੀ ਕਰੇਗਾ? ਅਕਸਰ ਇਹ ਸੋਚੇਗਾ ਨਾਲ ਘਟਨਾ ਵੀ ਇੱਕ ਸ਼ਰਾਬ ਦੀ ਘਟਨਾ ਹੋਈ, ਤੁਹਾਡੇ ਮੁੰਡੇ ਨੂੰ ਉਹਦੇ ਨਾਲ ਲਾ ਦਿੱਤਾ।
ਹੂੰ
ਇਹ ਦੇਖੋ ਨਾ, ਇੱਕ ਦੋਨਾਂ ਚੀਜ਼ਾਂ ਨੂੰ ਸੇਮ ਹੀ ਲਿਆਂਦਾ ਗਿਆ ਵਾ। ਇਹ ਸਰਕਾਰ ਨੂੰ ਸੋਚਣਾ ਚਾਹੀਦਾ।
ਮਤਲਬ ਉਸੇ ਦਿਨ ਦੀ ਘਟਨਾ, ਸ਼ਰਾਬ ਵਾਲਿਆਂ ਨੂੰ ਦਸ ਲੱਖ ਰੁਪਇਆ, ਦੂਜੇ ਲਈ ਐਲਾਨ ਕੋਈ ਨਹੀਂ।
ਮੈਂ ਕਿਹਾ ਜੀ ਇਹ ਬਹੁਤ ਹੈਰਾਨੀਜਨਕ ਫੈਸਲਾ ਜੀ, ਇਹ ਇਹ ਤੇ ਬਹੁਤ ਸ਼ਰਮਨਾਕ ਹੈ, ਮੈਂ ਤੇ ਇਹ ਸਮਝਦਾ। ਬਾਕੀ ਜੇ ਇਹਦੇ ਪਰਿਵਾਰ ਨੂੰ ਕਰਦੇ ਆ ਫਿਰ ਤੇ ਠੀਕ ਹੈ ਜੀ, ਤੇ ਜੇ ਉਹਨਾਂ ਨੂੰ ਕਰਤਾ ਤੇ ਫਿਰ ਇਹਨਾਂ ਵਾਸਤੇ ਵੀ ਅਸੀਂ ਅਸੀਂ ਵੀ ਪਿੰਡ ਹੋਕਾ ਦੇਵਾਂਗੇ, ਸ਼ਰਾਬ ਪੀਓ ਤੇ ਦਸ ਲੱਖ ਰੁਪਇਆ ਕਮਾਓ। ਠੀਕ ਹੈ ਜੀ।
ਵਿੱਚ ਜਾ ਕੇ ਉਤਰਦੇ ਹੋ, ਤੁਹਾਡੇ ਦਿਮਾਗ 'ਚ ਆਉਂਦਾ ਹੋਊ ਕਿ ਦਸ ਹਜ਼ਾਰ ਰੁਪਏ ਤਨਖਾਹ, ਤੁਹਾਨੂੰ ਹੌਸਲਾ ਪੈਂਦਾ ਅੱਗੇ ਦੇ ਵਿੱਚ ਜਾਣ ਦਾ?
ਬਾਈ ਜਦੋਂ ਅਸੀਂ ਸਾਨੂੰ ਕਿਤੇ ਫਾਇਰ ਕਾਲ ਆਉਂਦੀ ਆ ਨਾ, ਅਸੀਂ ਤੁਰੰਤ ਉੱਥੇ ਪਹੁੰਚਦੇ ਹਾਂ।
ਹੂੰ ਹੂੰ
ਇੱਕ ਮੇਰੀ ਲੋਕਾਂ ਨੂੰ ਤੁਹਾਡੇ ਮਾਧਿਅਮ ਨਾਲ ਅਪੀਲ ਆ ਵੀ ਫਾਇਰ ਬ੍ਰਿਗੇਡ ਨੂੰ ਰਾਹ ਦਿਆ ਕਰੋ। ਅਸੀਂ ਜਦੋਂ ਜਾਂਦੇ ਹਾਂ ਅੱਗ ਦੀ ਘਟਨਾ ਤੇ, ਜੋ ਲੋਕ ਦਾ ਨੁਕਸਾਨ ਹੁੰਦਾ ਲੋਕਾਂ ਦਾ, ਉਹ ਫਿਰ ਸਾਡੇ ਗਲ ਪੈਂਦੇ ਆ, ਤੁਸੀਂ ਲੇਟ ਆਏ ਹੋ।
ਜੀ
ਅਸੀਂ ਤੁਰੰਤ ਜਦੋਂ ਕਾਲ ਆਉਂਦੀ ਉਦੋਂ ਰਵਾਨਾ ਹੋ ਜਾਂਦੇ ਹਾਂ। ਅਕਸਰ ਤਾਂ ਹੀ ਪਤਾ ਜੇ ਇੱਥੋਂ ਅੱਗ ਕੋਈ ਦਸ ਕਿਲੋਮੀਟਰ ਲੱਗੀ ਆ ਤੇ ਦੋ ਮਿੰਟਾਂ ਤੇ ਨਹੀਂ ਪਹੁੰਚਿਆ ਜਾਣਾ।
ਜੀ
ਇਹ ਲੋਕੀ ਮੁੜ ਕੇ ਜਦੋਂ ਨੁਕਸਾਨ ਹੋ ਜਾਂਦਾ ਲੋਕਾਂ ਦੀ, ਲੋਕੀ ਸਾਡੇ ਗਲ ਪੈਂਦੇ ਆ ਜੀ ਸਾਡਾ ਕਸੂਰ ਨਹੀਂ ਹੈ। ਜਦੋਂ ਆਪਾਂ ਸਾਡਾ ਫਾਇਰ ਡਰਾਈਵਰ ਜਦੋਂ ਗੱਡੀ ਲੈ ਕੇ ਜਾਂਦਾ ਨਾ, ਤੁਰੰਤ ਐਕਸ਼ਨ ਹੋ ਜਾਂਦਾ ਉਦੋਂ, ਠੀਕ ਹੈ ਜੀ।
ਜੀ,
ਉਦੋਂ ਸੇਫਟੀ ਸੂਫਟੀ ਸਾਡੀ ਸਾਰੀ ਨਾਲ ਹੁੰਦੀ ਹੈ ਤੇ ਤੁਸੀਂ ਜਿੰਨਾ ਨੁਕਸਾਨ ਉਹਨਾਂ ਦਾ ਹੋਣ ਤੋਂ ਅਸੀਂ ਬਚਾ ਸਕਦੇ ਹਾਂ ਉਹਨਾਂ ਬਚਾਉਂਦੇ ਹਾਂ। ਅਸੀਂ ਉਦੋਂ ਸਾਡੇ ਦਿਮਾਗ 'ਚ ਨਹੀਂ ਤਨਖਾਹ ਹੁੰਦੀ ਤੇ ਅਸੀਂ ਇੰਨੇ ਤੇ ਲੱਗੇ ਹੋਏ ਹਾਂ। ਅਸੀਂ ਇਹ ਸੋਚਦੇ ਹਾਂ ਵੀ ਇਹ ਸਾਡੇ ਘਰ ਵਾਂਗੂ ਆ, ਇਹਦਾ ਬਚਾਅ ਕੀਤਾ ਜਾਏ ਜਿੰਨਾ ਚਿਰ ਕੀਤਾ ਜਾਏ, ਵੱਧ ਤੋਂ ਵੱਧ ਬਚਾਅ ਹੋ ਸਕੇ, ਤੇ ਅਸੀਂ ਕੀਤਾ ਵੀ ਹੈ ਜੀ।
ਤੇ ਪੱਕੇ ਹੋਣ ਲਈ ਕਦੇ ਸੰਘਰਸ਼ ਤੁਸੀਂ ਕਾਫੀ ਕਰਦੇ ਰਹੇ ਹੋ, ਸਰਕਾਰ ਨੇ ਤੁਹਾਡੀ ਸੁਣੀ ਹੁਣ ਤੱਕ ਕੋਈ?
ਕੋਈ ਨਹੀਂ ਸੁਣੀ ਜੀ। ਕੋਈ ਇੰਨਾ ਸਰਕਾਰ ਨੇ ਕਿਹਾ ਇਹਨਾਂ ਕੋਈ ਪਾਲਿਸੀ ਕੱਢਦੇ ਸਰ, ਜਾਂ ਤੇ ਇੱਕ ਪਾਲਿਸੀ ਕੱਢਦੇ ਨੇ ਵੀ ਤਿੰਨ ਸਾਲ ਬਾਅਦ ਪੱਕਾ, ਦਸ ਸਾਲ ਬੰਦਾ ਪੱਕਾ। ਇਹਨਾਂ ਨਵੀਂ ਨੌਕਰੀ ਕੱਢ ਕੇ, ਚਲੋ ਮੈਂ ਨਹੀਂ ਕਹਿੰਦਾ ਵੀ ਨੌਕਰੀ ਕੱਢਣੀ ਮਾੜੀ ਗੱਲ ਆ, ਪਰ ਜਿਹੜੇ ਥੱਲੇ ਮੁਲਾਜ਼ਮ ਆ ਉਹਨਾਂ ਤੇ ਧਿਆਨ ਦਿਓ। ਉਹਨਾਂ ਨੂੰ ਇੰਨਾ ਚਿਰ ਹੋ ਗਿਆ ਵਾ, ਕਾਫੀ ਦੇਰ ਹੋ ਗਈ, ਤੇ ਉਹਨਾਂ ਵੱਲ ਤੁਸੀਂ ਧਿਆਨ ਨਹੀਂ ਦੇ ਰਹੇ। ਉੱਤੋਂ ਤੁਸੀਂ ਬੋਰਡ ਲਾ ਰਹੇ ਹੋ ਵੱਡੇ ਵੱਡੇ, ਇੰਨੀ ਨੌਕਰੀ ਹੈ ਜੀ ਪੰਜਾਬ 'ਚ, ਇੰਨੀ ਨੌਕਰੀ ਦੇ ਰਹੇ, ਇੰਨੀ ਨੌਕਰੀ ਦੇ ਰਹੇ। ਜਿਹੜਾ ਥੱਲਾ ਵਰਗ ਆ, ਜਾਂ ਤੇ ਉਹਨਾਂ ਨੂੰ ਕਹਿ ਦਿਓ ਵੀ ਅਸੀਂ ਤੁਹਾਨੂੰ ਨਹੀਂ ਰੱਖਣਾ, ਅਸੀਂ ਘਰ ਨੂੰ ਜਾਈਏ, ਕੋਈ ਹੋਰ ਕੰਮ ਧੰਦਾ ਕਰੀਏ। ਇਹ ਨਾ ਨਾ ਕਹੋ ਵੀ ਤੁਸੀਂ ਸਾਡੇ ਕੋਲ ਬੰਦੇ ਲਿਆ ਕੇ ਤੇ ਟ੍ਰੇਨਡ ਕਰਾ ਕੇ ਤੇ ਕੱਲ੍ਹ ਨੂੰ ਤੁਸੀਂ ਸਾਨੂੰ ਬਾਹਰ ਕੱਢਣਾ। ਤੁਸੀਂ ਪਹਿਲੇ ਦੱਸ ਦਿਓ ਜੋ ਸੱਚ ਆ ਕਿ ਝੂਠ ਆ। ਮੈਂ ਇਹ ਚਾਹੁੰਦਾ।
ਪਰਿਵਾਰ ਦਾ ਗੁਜ਼ਾਰਾ ਚੱਲਦਾ ਹੀ ਨਹੀਂ ਤਨਖਾਹ ਦੇ ਨਾਲ ਬਈ।
ਨਹੀਂ ਚੱਲਦਾ ਜੀ, ਇਹ ਤੇ ਲੱਗੀ ਫੱਬੀ ਆ ਜੀ। ਇਹ ਤੇ ਹੁਣ ਤਾਂ ਮੈਨੂੰ ਤਾਂ ਕੈਮਰੇ ਸਾਹਮਣੇ ਵੀ ਦੱਸਦਿਆਂ ਸ਼ਰਮ ਆਉਂਦੀ ਹੈ ਜੀ। ਮੈਂ ਕੀ ਦੱਸਾਂ ਵੀ ਮੈਂ ਦਸ ਹਜ਼ਾਰ 'ਚ ਕੀ ਗੁਜ਼ਾਰਾ ਚੱਲਦਾ ਕੀ ਨਹੀਂ। ਠੀਕ ਜੀ, ਤਾਂ ਕਰਕੇ ਇਹ ਤਨਖਾਹ ਲੈ ਕੇ ਮਸਲਾ ਤੇ ਸੋਚੀ ਤਾਂ ਨਹੀਂ, ਇਹ ਸੋਚਦੇ ਆ ਵੀ ਪੱਕੇ ਤੋਂ ਹੋਈਏ। ਜਿੱਦਾਂ ਅੱਜ ਗਗਨਦੀਪ ਦਾ ਹਾਲ ਹੋਇਆ, ਕੱਲ੍ਹ ਨੂੰ ਸਾਡਾ ਵੀ ਹੋ ਸਕਦਾ।
ਹੂੰ
ਠੀਕ ਹੈ ਜੀ। ਅਸੀਂ ਇਹ ਨਹੀਂ ਚਾਹੁੰਦੇ ਵੀ ਤਨਖਾਹ ਵਧਾਈ ਜਾਏ, ਅਸੀਂ ਚਾਹੁੰਦੇ ਪੱਕਾ ਤੇ ਕਰੋ। ਜਿਹੜੇ ਸਾਡੇ ਪਿੱਛੇ ਆ ਟੱਬਰਦਾਰੀ, ਉਹਨਾਂ ਨੂੰ ਤੇ ਕੁਝ ਮਿਲੇ।
ਬਿਲਕੁਲ।
ਅਸੀਂ ਤੇ ਇਹ ਦਾਅ ਲਾ ਕੇ ਖਿੱਚੇ, ਜਾਨ ਦੀ ਬਾਜੀ ਲਾ ਰਹੇ ਆ। ਅਸੀਂ ਤਨਖਾਹ ਨੂੰ ਨਹੀਂ ਕਹਿ ਰਹੇ ਵੀ ਤਨਖਾਹ ਮਾੜੀ ਕਰ, ਜੇ ਕੁਛ ਪਾਲਿਸੀ ਤੇ ਦਿਓ ਸਾਨੂੰ ਵੀ ਜੇ ਅਸੀਂ ਕਿਸੇ ਦੀ ਅੱਗ ਬੁਝਾਉਂਦੇ ਆ ਤੁਹਾਡੀ ਸਰਕਾਰੀ ਮਹਿਕਮੇ ਦੇ ਅਦਾਰੇ 'ਚ, ਜੇ ਸਾਨੂੰ ਕੁਛ ਹੁੰਦਾ ਤੇ ਮਗਰੋਂ ਕੁਛ ਦਓਗੇ।
ਹੂੰ ਤੁਹਾਡਾ ਕੰਮ ਵੀ ਹੈ ਵੀ ਖਤਰੇ ਵਾਲਾ ਕੰਮ
ਖਤਰੇ ਐਮਰਜੈਂਸੀ, ਮੈਂ ਉਹ ਤੁਹਾਨੂੰ ਕਹਿ ਰਿਹਾ ਵੀ ਇਹ ਸਾਨੂੰ ਲਿਖਤੀ ਦੇਣ।
ਐਮਰਜੈਂਸੀ ਮਹਿਕਮਾ ਜੀ ਸਾਡਾ।
ਇਹ ਨਹੀਂ ਵੀ ਅੱਜ ਗਗਨਦੀਪ ਗਿਆ, ਅੱਜ ਤੁਸੀਂ ਬਿਆਨ ਜਾਰੀ ਕਰਤਾ, ਤੁਸੀਂ ਪਹਿਲੇ ਵੀ ਕਰ ਸਕਦੇ।
ਜੀ,
ਠੀਕ ਨਹੀਂ ਆ? ਇਹ ਨਾ ਕਹਿਣ ਵੀ ਸਾਨੂੰ ਵੀ ਅਸੀਂ ਕਰ ਦਾਂਗੇ, ਇੱਥੇ ਆ ਕੇ ਕਰਤਾ, ਇੱਥੇ ਮੰਨਣ ਯੋਗ। ਅਸੀਂ ਕਹਿੰਦੇ ਵੀ ਲਿਖਤੀ ਕੱਢ ਦਿਓ ਪਹਿਲਾਂ, ਇੱਕ ਪਾਲਿਸੀ ਤਿਆਰ ਕਰ ਦਿਓ ਵੀ ਸਾਰਿਆਂ ਨੂੰ ਹੋਏ।
ਤੁਸੀਂ ਸਾਰਿਆਂ ਲਈ ਹੋਵੇ।
ਇਹ ਤੋਂ ਪਹਿਲਾਂ ਲੁਧਿਆਣੇ ਘਟਨਾ ਹੋਈ ਇੱਕ, ਠੀਕ ਹੈ ਜੀ, ਉੱਥੇ ਵੀ ਤਿੰਨ ਮੁੰਡੇ ਜਿਹੜੇ ਉੱਥੇ ਕੈਮੀਕਲ ਫਟਿਆ, ਉਹਨਾਂ ਦੀ ਤੁਸੀਂ ਹਿਸਾਬ ਲਾ ਲਓ ਹੱਡੀਆਂ ਤੱਕ ਨਹੀਂ ਲੱਭੀਆਂ।
ਉਦੋਂ ਵੀ।
ਸਰਕਾਰ ਨੇ ਅੱਜ ਤੱਕ ਉਹਨਾਂ ਨੂੰ ਵੀ ਕੁਛ ਨਹੀਂ ਦਿੱਤਾ।
ਤੁਸੀਂ ਜਿੰਨੀ ਡੂੰਘਾਈ 'ਚ ਜਾਓਗੇ ਨਾ, ਕੋਈ ਇਹ ਫਾਇਰ ਬ੍ਰਿਗੇਡ ਨਾਂ ਦਾ ਮਹਿਕਮਾ ਰਹਿ ਗਿਆ ਵਾ, ਉਹ ਅਦਰਵਾਈਜ਼ ਕੁਛ ਨਹੀਂ ਇਹ 'ਚ। ਭਾਈ ਜੇ ਜੰਗ ਲੱਗਦੀ ਤਾਂ ਵੀ ਉੱਥੇ ਅੱਗੇ ਕੁਛ ਇਹ ਵੀ ਘਟਨਾ। ਤੁਸੀਂ ਦੱਸੋ ਵੀ ਬੰਦਾ ਡਰਦਾ ਕਿੱਥੋਂ, ਪਾਣੀ ਤੋਂ ਤੇ ਅੱਗ ਤੋਂ? ਪਾਣੀ ਤੇ ਫਿਰ ਵੀ ਚਲੋ ਬੰਦਾ ਝੱਲਦਾ, ਜਿਹੜੀ ਅੱਗ ਆ ਉਹਦੀ ਲਪੇਟ 'ਚ ਕੌਣ ਜਾਣਾ ਚਾਹੁੰਦਾ? ਆਖਿਰ ਅੱਜ ਅੱਗ ਕਹਿ ਕੇ ਜਾਣਾ ਨਾ, ਜਿਹੜੀ ਅੱਗ ਲੋਕਾਂ ਦੀ ਬੁਝਾਉਂਦਾ ਜਾਂ ਅੱਗ ਆਪਣੇ ਲਈ ਉਹਨੇ ਆਪਣੀ, ਅੱਜ ਉਹੀ ਅੱਗ 'ਚ ਰਾਖ ਹੋ ਜਾਣਾ ਉਹਨੇ। ਕੋਈ ਕੋਈ ਨਾ ਕੋਈ ਨਾਮ। ਅੱਜ ਤੁਸੀਂ ਦਸ ਦਿਨ ਵੀਹ ਦਿਨ ਇਹ ਮੁੱਦਾ ਚੱਲੇਗਾ, ਇਹ ਤੋਂ ਬਾਅਦ ਕਿਸੇ ਮੰਤਰੀ ਨੇ ਗੱਲ ਨਹੀਂ ਕਰਨੀ। ਮੇਰੇ ਕੋਲ ਲਿਖ ਕੇ ਲੈ ਲਓ।
ਜੀ ਜੀ। ਤਾਂ ਗੱਲਬਾਤ ਕੀਤੀ ਫਾਇਰ ਬ੍ਰਿਗੇਡ ਦੇ ਉਹਨਾਂ ਕੱਚੇ ਮੁਲਾਜ਼ਮਾਂ ਦੇ ਨਾਲ, ਜਿਨ੍ਹਾਂ ਨੇ ਸਾਰਾ ਦੱਸਿਆ ਕਿ ਕਿਵੇਂ ਉਹ ਅੱਗ ਦੇ ਵਿੱਚ ਆਪਣੀ ਜਾਨ ਜੋਖਮ ਵਿੱਚ ਪਾਉਂਦੇ ਨੇ, ਪਰ ਦੂਸਰੇ ਪਾਸੇ ਸਰਕਾਰ ਹੈ ਜਿਹੜੀ ਉਹਨਾਂ ਦੀ ਉਹ ਬਾਂਹ ਨਹੀਂ ਫੜਦੀ। ਹੋਰ ਕਈ ਘਟਨਾਵਾਂ ਨੇ ਇਸ ਤੋਂ ਇਲਾਵਾ, ਉਵੇਂ ਅੱਜ ਗਗਨਦੀਪ ਸਿੰਘ ਦੇ ਨਾਲ ਹੋਇਆ ਕਿ ਇਹਨਾਂ ਨੂੰ ਹੁਣ ਜਿਹੜੇ ਇਹ ਨੌਜਵਾਨ ਇਹਨਾਂ ਨੂੰ ਇਦਾਂ ਕਿ ਜੇਕਰ ਕੱਲ੍ਹ ਨੂੰ ਸਾਡੇ ਨਾਲ ਕੋਈ ਘਟਨਾ ਵਾਪਰੇ, ਸਾਡੇ ਨਾਲ ਖੜੂਗਾ ਕੌਣ? ਤਾਂ ਸਰਕਾਰ ਨੂੰ ਚਾਹੀਦਾ ਕਿ ਕੋਈ ਪਾਲਿਸੀ ਬਣਾਈ ਜਾਵੇ ਤਾਂ ਜੋ ਜਿਹੜੇ ਫਾਇਰ ਬ੍ਰਿਗੇਡ ਦੇ ਕੱਚੇ ਮੁਲਾਜ਼ਮ ਹੈ ਉਹਨਾਂ ਨੂੰ ਪੱਕਾ ਕੀਤਾ ਜਾਵੇ। ਜੇ ਪੱਕਾ ਨਹੀਂ ਕਰਨਾ, ਕੋਈ ਅਜਿਹੀ ਪਾਲਿਸੀ ਹੋਵੇ ਕਿ ਉਹਨਾਂ ਦੇ ਮਗਰੋਂ ਪਰਿਵਾਰ ਦੇ ਨਾਲ ਕੋਈ ਖੜਨ ਵਾਲਾ, ਕੋਈ ਸਹਾਇਤਾ, ਕੋਈ ਕੁਝ ਹੋਰ ਉਹਨਾਂ ਨੂੰ ਜ਼ਰੂਰ ਮਿਲੇ।